ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ। ਪੁਲਿਸ ਵੱਲੋਂ ਇਸ ਜਗ੍ਹਾ ਖੁਦਾਈ ਕਰਵਾਈ ਜਾਂਦੀ ਹੈ ਤੇ ਫਿਰ ਇੱਕ ਇੱਕ ਕਰਕੇ ਤਿੰਨ ਲਾਸ਼ਾਂ ਇਸ ਜਗ੍ਹਾ ਤੋਂ ਨਿਕਲਦੀਆਂ ਨੇ, ਜਿਨ੍ਹਾਂ 'ਚ ਇੱਕ ਔਰਤ ਤੇ ਦੋ ਬੱਚੇ ਸੀ। ਦਰਅਸਲ ਇੱਕ ਫੋਰੈਸਟ ਆਫੀਸਰ ਆਪਦੇ ਘਰ ਦੇ ਅੰਦਰ ਹੀ ਪਤਨੀ ਦੇ ਨਾਲ ਬੈੱਡ ਦੇ ਉੱਪਰ ਪਿਆ ਹੋਇਆ ਸੀ ਕਿ ਅਚਾਨਕ ਦੋਨਾਂ 'ਚ ਕਿਸੇ ਗੱਲ ਨੂੰ ਲੈ ਕੇ ਲੜਾਈ ਹੁੰਦੀ ਆ, ਤਾਂ ਇਸੇ ਦੌਰਾਨ ਪਤੀ ਵੱਲੋਂ ਪਤਨੀ ਦੇ ਉੱਪਰ ਜਾ ਕੇ ਬੈਠ ਜਾਇਆ ਜਾਂਦਾ, ਉਹਦੇ ਹੱਥਾਂ ਨੂੰ ਉਹ ਗੋਡਿਆਂ 'ਚ ਲੈਂਦਾ ਤੇ ਮੂੰਹ ਦਬਾਉਣਾ ਸ਼ੁਰੂ ਕਰਦਾ। ਬਸ ਕੁਝ ਹੀ ਸਮਾਂ ਲੱਗਦਾ ਤੇ ਪਤਨੀ ਦੇ ਸਾਹ ਉਖੜ ਜਾਂਦੇ ਨੇ। ਫਿਰ ਇਹ ਪਤੀ ਉਸ ਕਮਰੇ 'ਚੋਂ ਨਿਕਲਦਾ ਤੇ ਦੂਸਰੇ ਕਮਰੇ 'ਚ ਜਾਂਦਾ, ਜਿੱਥੇ ਉਹਦੇ ਦੋ ਬੱਚੇ ਪਏ ਹੋਏ ਸੀ। ਉਸ ਵੱਲੋਂ ਇਸੇ ਦੌਰਾਨ ਹੀ ਸਭ ਤੋਂ ਪਹਿਲਾਂ ਆਪਦੇ ਨੌਂ ਸਾਲ ਦੇ ਬੇਟੇ ਭਵਿਆ ਨੂੰ ਮਾਰਿਆ ਜਾਂਦਾ, ਫਿਰ ਤੇਰਾਂ ਸਾਲ ਦੀ ਬੇਟੀ ਪ੍ਰਥਾ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਫਿਰ ਉਹਨਾਂ ਨਾਲ ਹੀ ਪੂਰਾ ਦਿਨ ਘਰ ਦੇ ਅੰਦਰ ਵੀ ਰਹਿੰਦਾ ਤੇ ਅੱਗੇ ਦੀ ਪਲੈਨਿੰਗ ਵੀ ਕਰਦਾ। ਇਹ ਤਾਰੀਖ ਸੀ ਪੰਜ ਨਵੰਬਰ ਦੋ ਹਜ਼ਾਰ ਪੱਚੀ ਦੀ ਤੇ ਜਗ੍ਹਾ ਸੀ ਫੋਰੈਸਟ ਕਲੋਨੀ, ਭਾਵਨਗਰ, ਗੁਜਰਾਤ। ਇਹ ਆਦਮੀ ਇੱਕ ਪਲੈਨਿੰਗ ਦੇ ਤਹਿਤ ਤਿੰਨਾਂ ਨੂੰ ਮਾਰ ਕੇ ਪਤਨੀ ਦੇ ਮੋਬਾਈਲ ਫੋਨ ਤੋਂ ਖੁਦ ਦੇ ਫੋਨ ਦੇ ਉੱਤੇ ਇੱਕ ਮੈਸੇਜ ਕਰਦਾ ਕਿ ਮੈਂ ਤੈਨੂੰ ਛੱਡ ਕੇ ਜਾ ਰਹੀ ਹਾਂ। ਇਸ ਬੰਦੇ ਨੇ ਪਤਨੀ ਤੇ ਬੱਚਿਆਂ ਨੂੰ ਮਾਰਨ ਦੀ ਪਲੈਨਿੰਗ ਪਹਿਲਾਂ ਤੋਂ ਹੀ ਬਣਾ ਰੱਖੀ ਸੀ। ਇਸ ਲਈ ਇਸ ਨੇ ਇੱਕ ਪੰਜ ਫੁੱਟ ਦਾ ਟੋਆ ਤੇ ਇੱਕ ਛੇ ਫੁੱਟ ਦਾ ਟੋਆ ਘਰ ਦੇ ਨਜ਼ਦੀਕ ਪਹਿਲਾਂ ਤੋਂ ਹੀ ਪਟਵਾ ਰੱਖਿਆ ਸੀ ਦੋ ਨਵੰਬਰ ਦੋ ਹਜ਼ਾਰ ਪੱਚੀ ਤੋਂ। ਇਸੇ ਦੌਰਾਨ ਛੇ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰ ਸਵੇਰ ਇਹ ਉਹਨਾਂ ਸਭ ਦੀਆਂ ਲਾਸ਼ਾਂ ਨੂੰ ਠਿਕਾਣੇ ਲਾਉਂਦਾ। ਪਹਿਲਾਂ ਬੱਚਿਆਂ ਦੀਆਂ ਲਾਸ਼ਾਂ ਟੋਇਆਂ ਦੇ ਵਿੱਚ ਸੁੱਟਦਾ ਤੇ ਫਿਰ ਪਤਨੀ ਦੀ ਲਾਸ਼ ਨੂੰ ਵੀ ਟੋਏ ਦੇ ਵਿੱਚ ਸੁੱਟਦਾ। ਫਿਰ ਜਦੋਂ ਇਹ ਉਹਨਾਂ ਦੇ ਉੱਪਰ ਕੁਝ ਕੂੜਾ ਕਰਕਟ ਸੁੱਟ ਰਿਹਾ ਸੀ, ਤਾਂ ਇਸੇ ਦੌਰਾਨ ਦੋ ਮਿੱਟੀ ਦੇ ਭਰੇ ਹੋਏ ਡੰਪਰ ਅਤੇ ਇੱਕ ਜੇਸੀਬੀ ਕ੍ਰੇਨ ਇੱਥੇ ਆਉਂਦੀ ਹੈ, ਜੋ ਕਿ ਇਸੇ ਵੱਲੋਂ ਬੁਲਾਈ ਗਈ ਸੀ, ਪਰ ਉਹ ਥੋੜਾ ਜਿਹਾ ਜਲਦੀ ਆ ਗਈ ਤੇ ਲਾਸ਼ਾਂ ਪ੍ਰੋਪਰ ਤਰੀਕੇ ਨਾਲ ਨੱਪੀਆਂ ਨਹੀਂ ਸੀ ਗਈਆਂ। ਤਾਂ ਇਹ ਬੰਦਾ ਉਹਨਾਂ ਦੇ ਕੋਲ ਆਉਂਦਾ ਤੇ ਕਹਿੰਦਾ ਕਿ ਇੱਥੇ ਰੁਕ ਜਾਓ, ਅੱਗੇ ਨਾ ਆਇਓ, ਕਿਉਂਕਿ ਅੱਗੇ ਇੱਕ ਸੱਪ ਆ ਜੋ ਕਿ ਜ਼ਹਿਰੀਲਾ ਤੇ ਉਸਨੇ ਮੈਨੂੰ ਵੀ ਡੱਸ ਲਿਆ ਹੈ। ਜਦੋਂ ਇਹ ਉਹਨਾਂ ਨੂੰ ਦੱਸਿਆ ਜਾਂਦਾ ਤਾਂ ਉਹ ਸਭ ਉੱਥੇ ਹੀ ਰੁਕਦੇ ਨੇ ਤੇ ਇਹ ਅੰਦਰ ਜਾਂਦਾ, ਹੋਰ ਕੂੜਾ ਸੁੱਟ ਕੇ ਲਾਸ਼ਾਂ ਚੰਗੀ ਤਰ੍ਹਾਂ ਲੁਕਾਉਂਦਾ ਤੇ ਫਿਰ ਮਜ਼ਦੂਰਾਂ ਤੋਂ ਬੱਠਲਾਂ ਦੇ ਜ਼ਰੀਏ ਮਿੱਟੀ ਪਵਾਉਂਦਾ ਤੇ ਉਹਨਾਂ ਡੰਪਰਸ ਨੂੰ ਉੱਥੇ ਹੀ ਖਾਲੀ ਕਰਵਾ ਲੈਂਦਾ। ਇਸੇ ਫੋਰੈਸਟ ਆਫੀਸਰ ਦਾ ਨਾਮ ਸੀ ਸੋਲੇਸ਼ ਕਾਂਬਲੇ। ਇਸ ਤੋਂ ਬਾਅਦ ਪੂਰੀ ਛੇ ਤਰੀਕ ਇਹ ਆਪਦੇ ਘਰ ਦੇ ਵਿੱਚ ਰਹਿੰਦਾ। ਫਿਰ ਸੱਤ ਤਰੀਕ ਨੂੰ ਇਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਕਹਿੰਦਾ ਕਿ ਮੇਰੀ ਪਤਨੀ ਤੇ ਮੇਰੇ ਬੱਚੇ ਮੈਨੂੰ ਮਿਲ ਨਹੀਂ ਰਹੇ, ਕੱਲ ਦੇ ਹੀ ਪਤਾ ਨਹੀਂ ਉਹ ਕਿੱਧਰ ਗਏ। ਪੁਲਿਸ ਵੱਲੋਂ ਘਰ ਚ ਆਇਆ ਜਾਂਦਾ, ਛਾਣਬੀਣ ਕੀਤੀ ਜਾਂਦੀ ਹੈ, ਆਸ-ਪਾਸ ਹੋਰ ਵੀ ਜਗ੍ਹਾਵਾਂ ਦੇ ਉੱਤੇ ਪੁਲਿਸ ਵੱਲੋਂ ਛਾਣਬੀਣ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਅੱਠ ਨਵੰਬਰ ਦੀ ਤਰੀਕ ਆਉਂਦੀ ਹੈ ਤੇ ਸੋਲੇਸ਼ ਫਿਰ ਤੋਂ ਪੁਲਿਸ ਦੇ ਕੋਲ ਜਾਂਦਾ ਤੇ ਕਹਿੰਦਾ ਕਿ ਮੇਰੀ ਪਤਨੀ ਨੈਣਾ ਤੇ ਬੱਚਿਆਂ ਨੂੰ ਸਾਡੇ ਫੋਰੈਸਟ ਏਰੀਆ ਦੇ ਸਿਕਿਉਰਿਟੀ ਗਾਰਡ ਨੇ ਇੱਕ ਆਟੋ ਰਿਕਸ਼ੇ ਦੇ ਵਿੱਚ ਬੈਠਦੇ ਹੋਏ ਦੇਖਿਆ ਸੀ, ਤੇ ਨਾਲ ਹੀ ਉਹ ਰੋਂਦਾ ਹੋਇਆ ਹੰਗਾਮਾ ਵੀ ਕਰਦਾ ਕਿ ਪੁਲਿਸ ਉਸਦੇ ਬੱਚਿਆਂ ਤੇ ਪਤਨੀ ਨੂੰ ਭਾਲ ਨਹੀਂ ਰਹੀ। ਹੁਣ ਪੁਲਿਸ ਕੋਲ ਸਭ ਤੋਂ ਮੇਨ ਲੀਡ ਸੀ ਉਹ ਸਿਕਿਉਰਿਟੀ ਗਾਰਡ, ਜਿਸ ਨੇ ਨੈਣਾ ਤੇ ਬੱਚਿਆਂ ਨੂੰ ਦੇਖਿਆ ਸੀ। ਪੁਲਿਸ ਸਿੱਧੀ ਉਸ ਸਿਕਿਉਰਿਟੀ ਗਾਰਡ ਦੇ ਕੋਲ ਜਾਂਦੀ ਹੈ ਤੇ ਪੁੱਛਗਿੱਛ ਕਰਦੀ ਹੈ, ਪਰ ਉਹ ਸਿਕਿਉਰਿਟੀ ਗਾਰਡ ਪੁਲਿਸ ਨੂੰ ਕਹਿੰਦਾ ਕਿ ਮੈਂ ਤਾਂ ਅਜਿਹਾ ਕੁਝ ਵੀ ਨਹੀਂ ਦੇਖਿਆ। ਹੁਣ ਪੁਲਿਸ ਨੂੰ ਸ਼ੈਲੇਸ਼ ਦੇ ਉੱਤੇ ਕੁਝ ਸ਼ੱਕ ਹੋ ਚੁੱਕਿਆ ਸੀ, ਪਰ ਫਿਰ ਵੀ ਪੁਲਿਸ ਸ਼ੈਲੇਸ਼ ਦੇ ਕੋਲ ਜਾਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਤੈਨੂੰ ਕੁਝ ਹੋਰ ਪਤਾ ਹੋਵੇ ਕਿ ਉਹ ਕਿੱਥੇ ਜਾ ਸਕਦੀ ਹੈ ਜਾਂ ਉਸਨੇ ਤੈਨੂੰ ਕੁਝ ਕਿਹਾ ਹੋਵੇ। ਤਾਂ ਉਹ ਪੁਲਿਸ ਨੂੰ ਪਤਨੀ ਦੇ ਫੋਨ ਨੰਬਰ ਤੋਂ ਇੱਕ ਮੈਸੇਜ ਦਿਖਾਉਂਦਾ, ਜਿਸ ਤੇ ਪਤਨੀ ਨੇ ਕਿਹਾ ਸੀ ਕਿ ਮੈਂ ਤੈਨੂੰ ਛੱਡ ਕੇ ਜਾ ਰਹੀ ਹਾਂ। ਤਾਂ ਜਦੋਂ ਪੁਲਿਸ ਉਸ ਮੈਸੇਜ ਨੂੰ ਦੇਖਦੀ ਆ ਤਾਂ ਉਸ ਮੈਸੇਜ ਤੇ ਹਾਲੇ ਤੱਕਰ ਟੈਕਸਟ ਨਹੀਂ ਆਈਆਂ ਸੀ ਤੇ ਸਕੁਆਇਰ ਕਲਰ ਦਾ ਡਾਇਲ ਬਾਕਸ ਹੀ ਬਣਿਆ ਹੋਇਆ ਸੀ, ਮਤਲਬ ਇਹ ਮੈਸੇਜ ਪਤੀ ਤੱਕ ਗਿਆ ਹੀ ਨਹੀਂ ਸੀ।
ਤੇ ਫਿਰ ਵੀ ਉਹ ਕਹਿ ਰਿਹਾ ਸੀ ਕਿ ਪਤਨੀ ਨੇ ਮੈਨੂੰ ਮੈਸੇਜ ਕੀਤਾ। ਪੁਲਿਸ ਨੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ, ਪਰ ਕੁਝ ਵੀ ਮਿਲਦਾ ਨਹੀਂ। ਜਦੋਂ ਪੁਲਿਸ ਨੇ ਆਸ-ਪਾਸ ਪੁੱਛਗਿੱਛ ਕੀਤੀ ਤਾਂ ਉੱਥੋਂ ਦੇ ਆਰਐਫਓ ਨੇ ਦੱਸਿਆ ਕਿ ਦੋ ਨਵੰਬਰ ਨੂੰ ਸ਼ੈਲੇਸ਼ ਨੇ ਘਰ ਦੇ ਵਿੱਚ ਦੋ ਟੋਏ ਪਟਵਾਏ ਸੀ। ਦੂਸਰਾ, ਉਸਨੇ ਛੇ ਨਵੰਬਰ ਨੂੰ ਮਿੱਟੀ ਦੇ ਡੰਪਰ ਵੀ ਮੰਗਵਾਏ ਸੀ ਤੇ ਅਸੀਂ ਜੇਸੀਬੀ ਮਸ਼ੀਨ ਤੇ ਦੋ ਡੰਪਰ ਲੈ ਕੇ ਉਸਦੇ ਘਰ ਪਹੁੰਚੇ ਵੀ ਸੀ, ਪਰ ਉਸਦੇ ਦੁਆਰਾ ਇਹ ਡੰਪਰ ਸਾਥੋਂ ਸੁਟਵਾਏ ਨਹੀਂ ਗਏ ਤੇ ਇਹ ਕਹਿੰਦੇ ਹੋਏ ਕਿ ਇਸ ਜਗ੍ਹਾ ਦੇ ਉੱਤੇ ਇੱਕ ਸੱਪ ਮੌਜੂਦ ਆ, ਜਿਸ ਨੇ ਮੈਨੂੰ ਵੀ ਡੱਸ ਲਿਆ, ਉਹ ਤੁਹਾਨੂੰ ਨਾ ਡੱਸ ਲਏ, ਤੇ ਇਸ ਵਜ੍ਹਾ ਦੇ ਕਾਰਨ ਸਾਨੂੰ ਅੱਗੇ ਵੀ ਨਹੀਂ ਜਾਣ ਦਿੱਤਾ। ਤੇ ਉਸ ਤੋਂ ਬਾਅਦ ਉਸਦੇ ਦੁਆਰਾ ਉਹ ਡੰਪਰ ਉੱਥੇ ਹੀ ਸੁਟਵਾ ਲਏ ਗਏ ਸੀ ਤੇ ਉਸ ਤੋਂ ਬਾਅਦ ਇਹ ਮਿੱਟੀ ਉਸਦੇ ਦੁਆਰਾ ਮਜ਼ਦੂਰਾਂ ਤੋਂ ਹੀ ਉਸ ਤੋਂ ਟੋਇਆਂ ਦੇ ਵਿੱਚ ਸੁਟਵਾਈ ਗਈ ਸੀ। ਤਾਂ ਹੁਣ ਪਹਿਲਾ WhatsApp message ਵਾਲਾ ਝੂਠ, ਦੂਸਰਾ ਸਿਕਿਉਰਿਟੀ ਗਾਰਡ ਵਾਲਾ ਝੂਠ ਕਿ ਉਸਨੇ ਮੈਨੂੰ ਇਹ ਗੱਲ ਕਹੀ ਹੈ ਕਿ ਮੈਂ ਤੇਰੀ ਪਤਨੀ ਤੇ ਬੱਚਿਆਂ ਨੂੰ ਇੱਕ ਆਟੋ ਰਿਕਸ਼ਾ ਦੇ ਵਿੱਚ ਬੈਠੇ ਹੋਏ ਦੇਖਿਆ ਸੀ। ਤਾਂ ਹੁਣ ਪੁਲਿਸ ਨੂੰ ਕਨਫਰਮ ਹੋ ਚੁੱਕਿਆ ਸੀ ਕਿ ਸ਼ੈਲੇਸ਼ ਨੇ ਫੈਮਿਲੀ ਨਾਲ ਕੁਝ ਨਾ ਕੁਝ ਤਾਂ ਕੀਤਾ। ਤਾਂ ਪੁਲਿਸ ਮਜ਼ਦੂਰਾਂ ਵਗੈਰਾ ਨੂੰ ਲੈ ਕੇ ਉੱਥੇ ਪਹੁੰਚਦੀ ਆ ਤੇ ਖੁਦਾਈ ਸ਼ੁਰੂ ਕਰਵਾਉਂਦੀ ਹੈ ਤੇ ਤਿੰਨੋਂ ਲਾਸ਼ਾਂ ਬਰਾਮਦ ਵੀ ਕਰ ਲੈਂਦੀ ਹੈ। ਤੇ ਫਿਰ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਤੋਂ ਮੋਟਿਵ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਬੰਦੇ ਵੱਲੋਂ ਦੱਸਿਆ ਜਾਂਦਾ ਕਿ ਸਰ, ਮੈਨੂੰ ਮੇਰੀ ਪਤਨੀ ਨਾਲ ਰਹਿਣਾ ਪਸੰਦ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਪਤਨੀ ਤੇ ਬੱਚੇ ਮੇਰੇ ਮਾਤਾ ਪਿਤਾ ਦੇ ਕੋਲ ਹੀ ਰਹਿਣ, ਪਰ ਪਤਨੀ ਮੇਰੇ ਨਾਲ ਜਿੱਦ ਕਰਦੀ ਰਹਿੰਦੀ ਸੀ ਕਿ ਮੈਂ ਤਾਂ ਇੱਥੇ ਹੀ ਰਹਿਣਾ। ਇਸੇ ਗੱਲ ਤੋਂ ਸਾਡੇ ਵਿਚਕਾਰ ਅਕਸਰ ਲੜਾਈ ਹੁੰਦੀ ਸੀ ਤੇ ਮੈਂ ਕਾਫੀ ਲੰਬੇ ਸਮੇਂ ਤੋਂ ਪਤਨੀ ਨੂੰ ਮਾਰਨ ਦਾ ਪਲਾਨ ਬਣਾ ਰਿਹਾ ਸੀ। ਹੁਣ ਸ਼ੈਲੇਸ਼ ਆ ਜਿਹੜਾ, ਉਹ ਪੁਲਿਸ ਦੇ ਅਰੈਸਟ ਦੇ ਵਿੱਚ ਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।